ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 8 ਸਤੰਬਰ, ਦਿਨ ਸੋਮਵਾਰ, 2025 ਤੇ ਸਮਾਂ ਹੈਗਾ ਜੀ ਦੁਪਹਿਰ ਦਾ, ਤੇ ਆਪਾਂ ਪਹੁੰਚੇ ਹਾਂ ਜੀ ਪਿੰਡ ਰਸੌਲੀ ਘੱਗਰ ਦਰਿਆ ਦੇ ਉੱਤੇ। ਤੇ ਘੱਗਰ ਦਰਿਆ ਦਾ ਪਾਣੀ ਦਾ ਪੱਧਰ ਕਿੰਨਾ ਜੀ, ਤੁਹਾਨੂੰ ਵਿਖਾਉਣ ਵਾਸਤੇ, ਤਾਂ ਜੋ ਆਪਾਂ ਨੂੰ ਜਾਣਕਾਰੀ ਮਿਲ ਸਕੇ। ਇਹ ਪਿੰਡ ਬਹੁਤ ਹੀ ਖਾਸ ਹੈ ਜੀ, ਕਿਉਂਕਿ ਇਹ ਪਿੰਡ ਹੈਗਾ ਜੀ ਵਿੱਕੀ ਧਾਲੀਵਾਲ ਜੀ ਦਾ ਪਿੰਡ, ਜਿਹੜੇ ਆਪਣੇ ਪੰਜਾਬ ਦੇ ਮਸ਼ਹੂਰ ਕਲਾਕਾਰ, ਗਾਇਕ, ਰਾਈਟਰ ਨੇ ਜੀ ਵਿੱਕੀ ਧਾਲੀਵਾਲ ਜੀ, ਉਹਨਾਂ ਦਾ ਪਿੰਡ ਹੈ ਜੀ। ਘੱਗਰ ਦਰਿਆ ਦੇ ਕੰਢੇ 'ਤੇ ਵਸਿਆ ਹੋਇਆ ਪਿੰਡ ਰਸੌਲੀ, ਹਰਿਆਣਾ ਦੇ ਬਾਰਡਰ ਦੇ ਨੇੜੇ ਪੈਂਦਾ ਜੀ ਪਿੰਡ ਰਸੌਲੀ। ਅਤੇ ਕਰੋ ਜੀ ਪਾਣੀ ਚੈੱਕ, ਦਰਿਆ ਦੇ ਵਿੱਚ ਫੁੱਲ ਭਰ ਕੇ ਚੱਲਦਾ ਪਿਆ ਜੀ। ਅਤੇ ਪਹਿਲਾਂ ਨਾਲੋਂ ਪਾਣੀ ਕਿੰਨਾ ਘੱਟ ਵੱਧ ਹੋਇਆ, ਉਹ ਵੀ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ ਜੀ ਵੀਡੀਓ ਦੇ ਵਿੱਚ। ਆਹ ਵਾਲਾ ਜਿਹੜਾ ਟਰੈਕਟਰ ਜਾਂਦਾ ਪਿਆ ਜੀ ਦੋ ਡਰੰਮ ਲੈ ਕੇ, ਇਹ ਵੀ ਸੇਵਾ ਦੇ ਵਿੱਚ ਤੇਲ ਲੈ ਕੇ ਜਾਂਦਾ ਪਿਆ ਜੀ। ਇਹ ਜਾਏਗਾ ਜੀ ਉੱਥੇ ਜਿੱਥੇ ਜੰਮੂ ਕਟੜਾ ਐਕਸਪ੍ਰੈਸਵੇ 'ਤੇ ਬੰਨ੍ਹ 'ਤੇ, ਰਸੌਲੀ ਵਾਲਾ ਬੰਨ੍ਹ, ਤੇਈਪੁਰ ਵਾਲਾ, ਸ਼ਤਰਾਣੇ ਵਾਲਾ, ਜਿੱਥੇ ਉੱਥੇ ਹੱਦਾਂ ਹੁੰਦੀਆਂ ਜੀ ਇਕੱਠੀਆਂ ਕਈ ਪਿੰਡਾਂ ਦੀਆਂ, ਉੱਥੇ ਸੇਵਾ ਚੱਲਦੀ ਪਈ ਬੰਨ੍ਹ ਦੀ ਮਿੱਟੀ ਖਿੱਚਣ ਦੀ, ਉੱਥੇ ਜਾ ਰਿਹਾ ਸੀ ਉਹ ਵੀ ਟਰੈਕਟਰ। ਅਤੇ ਤੁਸੀਂ ਵੇਖੋ ਜੀ ਵਿੱਕੀ ਧਾਲੀਵਾਲ ਜੀ ਦਾ ਪਿੰਡ ਰਸੌਲੀ ਬਿਲਕੁਲ ਕਿਨਾਰੇ 'ਤੇ ਵਸਿਆ ਹੋਇਆ, ਅਤੇ ਉਹ ਸਾਹਮਣੇ ਮਿੱਟੀ ਦੇ ਥੈਲੇ ਭਰ ਕੇ ਰੱਖੇ ਗਏ ਹਨ। ਮਿੱਟੀ ਪਹਿਲਾਂ ਤੋਂ ਹੀ ਜਮ੍ਹਾਂ ਕੀਤੀ ਗਈ ਹੈ ਤਾਂ ਜੋ ਲੋੜ ਪੈਣ 'ਤੇ ਜਿੱਥੇ ਬੰਨ੍ਹ ਟੁੱਟਣ ਦਾ ਖਤਰਾ ਉੱਥੇ ਲਗਾਈ ਜਾ ਸਕੇ, ਬੰਨ੍ਹ ਨੂੰ ਬੰਨ੍ਹਿਆ ਜਾ ਸਕੇ। ਅਤੇ ਸਾਹਮਣੇ ਸੜਕ ਜਾਂਦੀ ਹੈ ਜੀ ਹਰਿਆਣੇ ਨੂੰ, ਅੱਗੇ ਕਿਹੜਾ ਪਿੰਡ ਉਹ ਵੀ ਤੁਹਾਨੂੰ ਦੱਸਦੇ ਹਾਂ ਜੀ ਵੀਡੀਓ ਦੇ ਵਿੱਚ। ਆਓ ਜੀ ਥੋੜ੍ਹਾ ਅੱਗੇ ਚੱਲਦੇ ਹਾਂ ਅਤੇ ਤੁਹਾਨੂੰ ਵਿਖਾਉਂਦੇ ਹਾਂ। ਇਹ ਸੀ ਪਿੰਡ ਰਸੌਲੀ, ਵਿੱਕੀ ਧਾਲੀਵਾਲ ਬਾਈ ਜੀ ਦਾ ਪਿੰਡ ਹੈ ਜੀ। ਅਤੇ ਆਹ ਸਾਹਮਣੇ ਪਿੰਡ ਆ ਗਿਆ ਜੀ ਚਿੱਚੜ ਵਾਲਾ। ਇਹ ਪਿੰਡ ਹੈਗਾ ਜੀ ਆਪਣੇ ਮੌਜੂਦਾ ਆਮ ਆਦਮੀ ਪਾਰਟੀ ਦੇ MLA Kulwant Singh ਬਾਜੀਗਰ ਦਾ ਪਿੰਡ। ਉਹ ਸਾਹਮਣੇ ਵਾਲਾ ਪਿੰਡ MLA ਦਾ ਪਿੰਡ ਹੈ ਜੀ, ਜੋ ਸਾਡੇ ਹਲਕਾ ਦੇ MLA ਉਹਨਾਂ ਦਾ ਪਿੰਡ। ਅਤੇ ਆਹ ਵੇਖੋ ਜੀ ਮਿੱਟੀ ਦੇ ਭਰੇ ਹੋਏ ਥੈਲੇ ਤਿਆਰ ਬਰ ਤਿਆਰ, ਵੀ ਪੰਜਾਬੀਆਂ ਦੀ ਕੋਈ ਰੀਸ ਨਹੀਂ ਕਰ ਸਕਦਾ। ਅਤੇ ਆਹ ਵੇਖੋ ਜੀ ਅੱਜ ਇੱਧਰ ਨੂੰ ਪਾਣੀ ਜਾਂਦਾ ਪਿਆ, ਇੱਧਰ ਨੂੰ ਅੱਗੇ ਜਾ ਕੇ ਪਿੰਡ ਰਸੌਲੀ ਦੀ ਹੱਦ, ਤੇਈਪੁਰ, ਸਾਗਰਾ, ਮਤੌਲੀ, ਸ਼ਤਰਾਣਾ ਪਿੰਡ ਦੀ ਹੱਦ, ਕਈ ਹੱਦਾਂ ਇਕੱਠੀਆਂ ਹੁੰਦੀਆਂ ਜੀ ਉੱਥੇ ਜਾ ਕੇ ਪੁਲ 'ਤੇ। ਅਤੇ ਜਿੱਥੇ ਉਹ ਜੰਮੂ ਕਟੜਾ ਐਕਸਪ੍ਰੈਸਵੇ ਲੰਘਦਾ ਜੀ, ਉਹ ਉੱਧਰ ਨੂੰ ਪਾਣੀ ਜਾ ਰਿਹਾ ਜੀ। ਠੀਕ ਹੈ ਜੀ। ਅਤੇ ਜਿੱਧਰੋਂ ਪਾਣੀ ਆਉਂਦਾ ਪਿਆ ਜੀ ਉਸ ਪਾਸੇ, ਆਹ ਵਾਲੇ ਪਾਸੇ ਹੈਗਾ ਜੀ ਪਿੰਡ ਆਪਣਾ ਸ਼ਹਿਰ ਹੀ ਹੈ ਜੀ, ਕਸਬਾ ਅਤੇ ਬਾਦਸ਼ਾਹਪੁਰ। ਉਦੋਂ ਪਹਿਲਾਂ ਆਉਂਦਾ ਜੀ ਇੱਥੇ ਆ ਨਾਲ ਦਾ ਪਿੰਡ ਉਰਲਾਣਾ, ਜਿੱਧਰੋਂ ਪਾਣੀ ਆਉਂਦਾ ਪਿਆ ਜੀ। ਉਦੋਂ ਅੱਗੇ ਸਧਾਰਨਪੁਰ, ਸਿਉਨਾ ਕਾਠ, ਬਾਦਸ਼ਾਹਪੁਰ, ਹਰਚੰਦਪੁਰਾ, ਉੱਧਰ ਨੂੰ ਚਲਾ ਜਾਂਦਾ ਜੀ ਫਿਰ ਅੱਗੇ। ਅਤੇ ਵੇਖ ਸਕਦੇ ਤੁਸੀਂ, ਅਤੇ ਪਾਣੀ ਕੱਲ੍ਹ ਨਾਲੋਂ ਅੱਜ 1 ਇੰਚ ਘਟਿਆ ਹੋਇਆ ਜੀ ਇੱਥੇ ਵੀ।
ਤੇ ਤੁਸੀਂ ਵੇਖ ਸਕਦੇ ਹੋ ਜੀ, ਘੱਗਰ ਨੇ ਹੁਣ ਹੌਲੀ ਹੌਲੀ ਘਟਣਾ, ਕਿਉਂਕਿ ਪਿੱਛੇ ਭਾਵੇਂ ਪਾਣੀ ਬਾਰਿਸ਼ਾਂ ਘੱਟ ਨੇ, ਮੌਸਮ ਸਾਫ਼ ਹੈ, ਪਰ ਜਿਹੜਾ ਪਾਣੀ ਖੇਤਾਂ 'ਚ ਕਈ ਥਾਵਾਂ 'ਤੇ ਵੜ ਚੁੱਕਿਆ ਜੀ, ਉਹ ਫਿਰ ਸਾਰਾ ਘੱਗਰ ਦਰਿਆ ਦੇ ਵਿੱਚ ਆ ਕੇ ਪੈਣਾ। ਤੇ ਵੇਖੋ ਜੀ ਪਿੰਡ ਦਾ ਬੱਸ ਅੱਡਾ, ਉਡੀਕ ਘਰ, ਪਿੰਡ ਰਸੌਲੀ, ਤੇ ਆਹ ਆ ਗਈ ਜੀ ਪਿੰਡ ਦੀ ਫਿਰਨੀ। ਤੇ ਇਹ ਸਿੱਧੀ ਜਾ ਕੇ ਤੇ ਖੱਬੇ ਪਾਸੇ ਮੁੜ ਕੇ ਵਿੱਕੀ ਬਾਈ ਦੇ ਜੱਦੀ ਘਰ ਹੈ ਜੀ, ਆਪਣਾ ਵਿੱਕੀ ਧਾਲੀਵਾਲ ਸਾਹਿਬ ਦਾ, ਜੋ ਆਪਣੇ ਪੰਜਾਬ ਦੇ ਮਸ਼ਹੂਰ ਗਾਇਕ ਨੇ। ਆਹ ਸੜਕ ਹੈ ਜਿਹੜੀ, ਇਹ ਜਾਂਦੀ ਹੈ ਜੀ ਸ਼ੁਤਰਾਣਾ ਪਿੰਡ ਨੂੰ। ਇੱਧਰੋਂ ਆਪਾਂ ਆਏ ਹਾਂ ਤੇ ਇੱਧਰ ਨੂੰ ਇਹ ਚਲੀ ਗਈ ਜੀ ਅੱਗੇ ਚਿੱਚੜ ਵਾਲਾ ਤੇ ਖਰਕਾਂ ਨੂੰ।